ਅੰਮ੍ਰਿਤਸਰ ਦੇ ਹੁਸੈਨਪੁਰਾ ਚੌਂਕ ਪੁਲ ਦੇ ਨਾਲ ਲੱਗਦੀ ਸਰਵਿਸ ਲੇਨ ਤੇ ਪਿਆ ਕੂੜਾ ਬਿਮਾਰੀਆਂ ਦਾ ਅੱਡਾ ਬਣ ਰਿਹਾ ਹੈ ਅਤੇ ਇਸ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਜਦਕਿ ਕੁਝ ਹੀ ਕਦਮਾਂ ਤੇ ਸਿਵਲ ਹਸਪੀਟਲ ਹੈ, ਜਿੱਥੇ ਲੋਕ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਵਾਉਣ ਲਈ ਆਉਂਦੇ ਹਨ, ਪਰ ਉਹਨਾਂ ਨੇ ਆਪਣੀਆਂ ਬਿਮਾਰੀਆਂ ਤੋਂ ਠੀਕ ਤਾਂ ਕੀ ਹੋਣਾ ਹੈ, ਬਲਕਿ ਇਸ ਕੂੜੇ ਦੀ ਬਦਬੂ ਕਾਰਨ ਉਹ ਹੋਰ ਬਿਮਾਰ ਹੋ ਜਾਂਦੇ ਹਨ ਅਤੇ ਇਸ ਕੂੜੇ ਦੇ ਆਲੇ ਦੁਆਲੇ ਰਿਹਾਇਸ਼ੀ ਏਰੀਏ ਹਨ, ਜਿੱਥੇ ਕਿ ਹੋਰ ਬਿਮਾਰੀਆਂ ਫੈਲਣ ਦਾ ਡਰ ਹੈ ਅਤੇ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਜੋ ਕਿ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ।
ਮੇਰਾ ਨਾਮ ਹਰਭਜਨ ਸਿੰਘ ਆ। ਮੈਂ ਪੱਟੀ ਸ਼ਹਿਰ ਤੋਂ ਆਇਆ ਆ। ਧਿਆਨਪੁਰ ਚੌਂਕ ਤੋਂ ਮੈਂ ਸਿਵਲ ਹਸਪੀਟਲ ਚੱਲਿਆ। ਇੱਥੇ ਗੰਦਗੀ ਦਾ ਬਹੁਤ ਢੇਰ ਲੱਗੇ ਪਏ ਨੇ, ਰਸਤੇ ਵਿੱਚ ਸਾਹ ਘੁੱਟਦਾ ਪਿਆ ਸਾਰਾ ਹੈਗਾ ਜੀ। ਹਾਂਜੀ, ਇਹ ਬਿਮਾਰੀਆਂ ਬਹੁਤ ਜ਼ਿਆਦੀਆਂ ਲੱਗਣੀਆਂ, ਇਹੋ ਜਿਹੀ ਗੰਦਗੀ ਦੇ ਵਿੱਚ ਬਿਮਾਰੀਆਂ ਤਾਂ ਲੱਗਣੀਆਂ ਲੱਗਣੀਆਂ। ਸਰਕਾਰਾਂ ਤੇ ਬਹੁਤ ਕੁਝ ਕਹਿੰਦੀਆਂ ਜੀ, ਸਰਕਾਰਾਂ ਨੂੰ ਤੇ ਚਲੋ ਜਾਂ ਸਰਕਾਰਾਂ ਕਹਿੰਦੀਆਂ ਜਾਂ ਉਹਨਾਂ ਦੇ ਮੁਲਾਜ਼ਮ ਢਿੱਲੇ ਆ, ਜਿਹੜੇ ਵਰਕਰ ਆ ਜਾਂ ਮੁਲਾਜ਼ਮ ਢਿੱਲੇ ਜਿਹੜੇ ਕੰਮ ਕਰਕੇ ਖੁਸ਼ ਨਹੀਂ, ਜਾਂ ਅਫਸਰ ਢਿੱਲੇ ਆ ਜਿਹੜੇ ਕਰਾ ਕੇ ਖੁਸ਼ ਨਹੀਂ, ਜਾਂ ਕੀ ਗੱਲਬਾਤ ਹੈ। ਬਹੁਤ ਇਲਾਕਾ ਜੀ ਹੈਗਾ, ਰਿਹਾਇਸ਼ ਦਾ ਇਲਾਕਾ ਹੈ ਸਾਰਾ ਤੇ ਦੁਕਾਨਾਂ ਵੀ ਆ, ਸਾਰੇ ਖਾਣ ਪੀਣ ਦੀਆਂ ਦੁਕਾਨਾਂ ਵੀ ਆ, ਜਿੱਥੇ ਸਮੈਲ ਆਉਂਦੀ ਹੈ ਜਦੋਂ ਸਾਰਾ ਕੁਝ ਆ। ਇਹ ਬਿਮਾਰੀ ਦਾ ਘਰ ਆ ਸਿਰਾ। ਦੇਖੋ ਚਾਹੁੰਦੇ ਇਹ ਵੀ ਆਪਦੇ ਮੁਲਾਜ਼ਮਾਂ ਨੂੰ ਖਿੱਚ ਕੇ ਰੱਖਣ ਦੇ ਵਾਲੇ, ਸਫਾਈ ਸਫੂਈ ਜਿਹੜੀ ਚੰਗੀ ਤਰ੍ਹਾਂ ਕਰਾਉਣ ਤੇ ਜਿਹੜੇ ਬੰਦਿਆਂ ਨੂੰ, ਹਰ ਬੰਦੇ ਨੂੰ ਤੰਦਰੁਸਤੀ ਮਿਲੇ ਤੇ ਆਪਦਿਆਂ ਨੂੰ ਹਸਪਤਾਲਾਂ ਦਾ ਮੂੰਹ ਘੱਟ ਵੇਖਣਾ ਪਵੇ।
ਰੋਡ ਟੈਕਸ, ਗੱਡੀਆਂ ਦਾ ਟੈਕਸ, ਹਰ ਤਰ੍ਹਾਂ ਦਾ ਟੈਕਸ ਪੇ ਕਰਨ ਦੇ ਬਾਵਜੂਦ ਲੋਕਾਂ ਨੂੰ ਉਹ ਸਹੂਲਤ ਨਹੀਂ ਮਿਲਦੀ ਜੋ ਸਰਕਾਰਾਂ ਨੂੰ ਦੇਣੀ ਚਾਹੀਦੀ ਹੈ। ਪ੍ਰਸ਼ਾਸਨ ਦੀ ਬੜੀ ਵੱਡੀ ਅਣਦੇਖੀ ਹੈ। ਸਾਡੀ ਟੀਮ Fastway ਦੀ ਪਹੁੰਚੀ ਹੈ ਹੁਸੈਨਪੁਰੇ ਤੋਂ, ਜਿਹੜੀ ਕਿ ਸਰਵਿਸ ਰੋਡ ਜਾਂਦੀ ਹੈ ਮਜੀਠਾ ਰੋਡ ਪੁਲ ਦੇ ਥੱਲਿਓਂ ਦੀ, ਜੋ ਕਿ ਸਿਵਲ ਹਸਪੀਟਲ ਨੂੰ ਲੰਘਦੀ ਹੈ, ਪਰ ਇਹਦੇ ਲਾਗੇ ਰਿਹਾਇਸ਼ੀ ਏਰੀਆ, ਹੋਟਲਸ ਵੀ ਨੇ, ਦੁਕਾਨਾਂ ਵੀ ਨੇ, ਭਰਿਆ ਇਲਾਕਾ ਵੈ ਔਰ ਬਿਮਾਰੀਆਂ ਦਾ ਅੱਡਾ ਬਣਿਆ ਪਿਆ। ਕਾਰਨ ਹੈ ਕਿ ਸ਼ਹਿਰ ਦੇ ਕਈ ਹਿੱਸਿਆਂ 'ਚ ਕੂੜੇ ਦਿਖਾਏ ਜਾਂਦੇ ਨੇ Fastway ਟੀਮ ਵੱਲੋਂ, ਪਰ ਇਹ ਜਿਹੜਾ ਕੂੜਾ ਹੈ ਇਸ ਰੋਡ ਦੇ ਉੱਤੇ ਲੱਗਾ, ਸਰਵਿਸ ਰੋਡ ਦੇ ਉੱਤੇ, ਔਰ ਇੰਨਾ ਬੇਤਹਾਸ਼ਾ ਕੂੜਾ ਲੱਗਾ ਪਿਆ, ਲੋਕੀ ਠੀਕ ਹੋਣ ਤੱਕ ਹੀ ਹਸਪੀਟਲ ਜਾਂਦੇ ਨੇ, ਬਲਕਿ ਬਿਮਾਰੀਆਂ ਲੈ ਕੇ ਜਾਂਦੇ ਨੇ ਔਰ ਬਿਮਾਰੀਆਂ ਹੋਰ ਲੱਗਣ ਦਾ ਡਰ ਹੈ ਜਿਹੜੇ ਰਿਹਾਇਸ਼ੀ ਏਰੀਏ ਇੱਥੇ ਹੈਗੇ ਨੇ। ਸਰਕਾਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਤਾਂ ਜੋ ਸ਼ਹਿਰ ਦੀ ਜਿਹੜੀ ਕਹਿਣ ਨੂੰ ਪ੍ਰਸ਼ਾਸਨ ਕਹਿ ਰਿਹਾ ਕਿ ਲਿਫਟਿੰਗ ਕਰਾਈ ਜਾ ਰਹੀ ਹੈ ਕੂੜੇ ਦੀ, ਪਰ ਕਿੱਥੇ ਅਣਦੇਖਾ ਵੀ ਹੈਗਾ, ਜੋ ਕਿ ਤਸਵੀਰਾਂ ਬਿਲਕੁਲ ਤੁਹਾਡੇ ਸਾਹਮਣੇ ਨੇ। ਪ੍ਰਸ਼ਾਸਨ ਨੂੰ ਚਾਹੀਦੀ ਹੈ ਸ਼ਹਿਰ ਦੀ ਦਿੱਖ ਤੇ ਖਿੱਚ ਦੇ ਜਿਹੜੇ ਕੇਂਦਰ ਨੇ ਜਾਂ ਹਸਪੀਟਲ ਏਰੀਏ ਨੇ, ਰਿਹਾਇਸ਼ੀ ਏਰੀਏ ਨੇ, ਇਹਨਾਂ ਦੇ ਲਾਗੇ ਜਿਹੜੇ ਕੂੜਿਆਂ ਦੇ ਢੇਰ ਲੱਗਦੇ ਨੇ, ਇਹਨਾਂ ਨੂੰ ਕਿਤੇ ਹਟਾਇਆ ਜਾਵੇ, ਤਾਂ ਜੋ ਬਿਮਾਰੀਆਂ ਜਿਹੜੀਆਂ ਫੈਲੀਆਂ ਪਈਆਂ ਨੇ ਤੇ ਇਹਨਾਂ ਦੇ ਨਾਲ ਹੋਰ ਜਿਹੜੀਆਂ ਨਾ ਲੱਗਣ ਲੋਕਾਂ ਨੂੰ ਤੇ ਸਾਫ਼ ਸੁਥਰਾ ਵਾਤਾਵਰਨ ਮਿਲ ਸਕੇ। ਸਹਿਯੋਗੀ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।